ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ, ਜਿੱਥੇ ਸਰਸਾ ਦੇ ਕੰਢੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ ਸੀ। ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਨਾਲ ਤੇ ਵੱਡੇ ਸਾਹਿਬਜ਼ਾਦੇ ਗੁਰੂ ਜੀ ਦੇ ਨਾਲ। ਸੋ ਆਪਾਂ ਪੁਲ ਦੇ ਥੱਲਿਓਂ ਹੁੰਦੇ ਹੋਏ
ਆਹੋ, ਇਹ ਤੇ ਰੇਸ਼ਮੀ ਜੀ ਸ਼ਾਇਦ ਕੰਧ ਵਾ ਥੱਲੇ ਰੇਸ਼ਮੀ ਵਾਂਗੂ ਨਾ ਚੜਾਈ ਬੜੀ ਸੋਹਣੀ ਹੈ।
ਗੁਰਦੁਆਰਾ ਸਾਹਿਬ ਪਹੁੰਚਦੇ ਹਾਂ। ਆਪਣੇ ਨਾਲ ਦੀ ਗੱਡੀ ਉਹ ਜਾਂਦੀ ਹੈ ਜੀ। ਹੋ ਵਾਹਿਗੁਰੂ। ਜੇ ਆਪਾਂ ਉੱਥੇ ਜਾਂਦੇ ਤੇ ਉਹ ਵਾਹਵਾ ਵਧੀਆ ਹੋ ਜਾਣਾ ਉੱਥੇ, ਪਰ ਉਹ ਬੰਦ ਸੀ ਅਜੂਬਾ।
ਅਜੂਬਾ ਬੰਦ ਸੀ।
ਹਾਂ, ਸੋਮਵਾਰ ਬੰਦ ਹੁੰਦਾ।
ਸੋਮਵਾਰ ਬੰਦ ਹੁੰਦਾ, ਐਤਵਾਰ ਖੁੱਲ੍ਹਾ ਹੁੰਦਾ।
ਸਾਰੇ ਦਿਨ, ਸਾਰੇ ਦਿਨ ਖੁੱਲ੍ਹਾ ਹੁੰਦਾ ਵਾ, ਮਤਲਬ ਐਤਵਾਰ ਹੀ ਬੰਦ ਹੁੰਦਾ ਵਾ ਮੇਰੇ ਹਿਸਾਬ ਨਾਲ।
ਉਹ ਤੇ ਆਪਾਂ ਉੱਥੋਂ
ਪੁੱਛਿਆ ਸੀ ਨਾ?
ਹਾਂ, ਕੱਲ ਪੁੱਛ ਲੈਂਦੇ ਕੱਲ ਨਾ ਥੱਕੇ ਥੱਕੇ ਜਿਹੇ ਸਰੀਰ ਹੋ ਗਏ ਛੇਤੀ। ਹਾਂ, ਤੇ
ਜਾਣਦੇ ਨੇ ਬਾਬੇ।
ਹਾਂ, ਮਹਾਰਾਜ ਸੱਚੇ ਪਾਤਸ਼ਾਹ।
ਆਪਣੇ ਨਾਲ ਦੇ ਨੇ ਗੱਡੀ ਉੱਥੇ ਲਾ ਲਈ ਆ। ਉੱਥੇ ਆਹ ਉਹਨਾਂ ਨੇ ਬਾਹਰ ਲਾ ਲਈ ਆ, ਪਾਰਕਿੰਗ 'ਚ ਲਾ ਲਈ ਉਹਨਾਂ ਨੇ।
ਨਹੀਂ, ਉਹ ਗਏ ਪਾਰਕ ਚ ਹੀ ਆਓ।
ਚੱਪਲ ਇੱਥੇ ਲਾ ਦਈਏ?
ਹਾਂਜੀ ਹਾਂਜੀ, ਚੱਪਲਾਂ ਲਾਓ ਇੱਥੇ, ਧਿਆਨ ਨਾਲ।
ਨਹੀਂ ਭੈਣੇ।
ਅੱਛਾ।
ਓ ਵਾਹਿਗੁਰੂ। ਸਭ ਤੋਂ ਪਹਿਲਾਂ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਜੀ ਦਾ ਮੈਂ ਇਤਿਹਾਸ ਪੜ੍ਹ ਕੇ ਸੁਣਾਉਣਾ ਜੀ ਤੁਹਾਨੂੰ।
ਹਾਂ, ਤੁਰਨਾ ਕਰਨਾ ਪਿਆ ਤੇ।
ਪਰਿਵਾਰ ਵਿਛੋੜਾ ਜੀ।
ਗੁਰਦੁਆਰਾ ਮੁੰਡਾ
ਨਿਕਲੇ ਬਾਹਰ ਸਾਰੇ।
ਹਾਂਜੀ ਹਾਂਜੀ, ਆ ਵੇਖੋ ਕੋਲੀਆਂ। ਹਾਂ ਕਰੋ। ਨਹੀਂ ਵੱਜੀ, ਦੁਬਾਰਾ ਮਾਰੋ। ਖਲੋ ਜਾਓ, ਦੁਬਾਰਾ ਮਾਰੋ ਹੁਣ ਖਿੱਚ ਕੇ, ਹਾਂ ਬਸ।
ਚੱਲ ਠੀਕ ਆ।
ਹਾਂਜੀ ਵੱਜ ਗਈ।
ਚਲੋ।
ਚਲੋ ਉਹਨਾਂ ਨੂੰ ਆ ਲੈਂਦੀ, ਉੱਥੇ ਖਲੋਨੇ ਆਪਾਂ।
ਕਿਤੇ ਮੰਮਾ ਕੋ ਗਈ।
ਹੋਵੇ
ਉਹ ਕਹਿੰਦੇ ਯਾਰ।
ਆ ਵੇਖੋ ਆ। ਇੱਥੇ ਲੈ ਆਉਣੀ ਸੀ ਤੂੰ ਵੀ। ਅੱਛਾ ਅੱਛਾ।
ਬਹੁਤ ਹਾਈਟ ਤੇ ਗੁਰਦੁਆਰਾ ਸਾਹਿਬ ਜੀ।
ਹਾਂ ਹਾਂ।
ਸਰਸਾ ਹੀ ਨਾ ਪਿੱਛੇ ਜਿਹੜੀ ਵੇਖੀ ਆਪਾਂ।
ਮੰਮਾ ਕਿੱਥੇ ਚਲੇ ਗਈ ਆ?
ਆਵੇ ਆਉਂਦਾ।
ਨਹੀਂ ਆਈ।
ਆਵੇ ਇੱਥੇ ਹੀ ਹੋਣੇ ਆ।